ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਜੀਐਸਟੀ ਸਲੈਬ ਦੇ ਘਟਣ ਨਾਲ ਪੰਜਾਬ ਹੋਇਆ ਬੇਹਾਲ, ਖਜ਼ਾਨੇ ਨੂੰ ਲੱਗੇਗਾ 2 ਕਰੋੜ ਦਾ ਝਟਕਾ। ਜੀਐਸਟੀ ਸਲੈਬ ਦੀ ਖਬਰ ਸਾਹਮਣੇ ਆ ਰਹੀ। ਖਜ਼ਾਨਾ ਮੰਤਰੀ ਕਰ ਰਹੇ ਨੇ ਮੁਲਾਂਕਣ, ਜਲਦ ਕਰਨਗੇ ਅਧਿਕਾਰੀਆਂ ਨਾਲ ਮੀਟਿੰਗ। ਪਹਿਲਾਂ ਹੀ ਖਜ਼ਾਨੇ ਵਿੱਚ ਨਹੀਂ ਹੈ ਵਾਧੂ ਪੈਸੇ, ਜੀਐਸਟੀ ਸਲੈਬ ਸਾਹਮਣੇ ਆ ਰਹੀ। ਚੰਡੀਗੜ੍ਹ। ਕੇਂਦਰ ਸਰਕਾਰ ਵੱਲੋਂ ਜੀਐਸਟੀ ਸਲੈਬ ਵਿੱਚ ਕੀਤੀ ਜਾ ਰਹੀ ਕਟੌਤੀ ਨਾਲ ਪੰਜਾਬ ਸਰਕਾਰ ਬੇਹਾਲ ਹੁੰਦੀ ਨਜ਼ਰ ਆ ਰਹੀ ਹੈ। ਇਸ ਐਲਾਨ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੰਜਾਬ ਸਰਕਾਰ ਕਾਫੀ ਜ਼ਿਆਦਾ ਘਬਰਾ ਵਿੱਚ ਵੀ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਖਜ਼ਾਨੇ ਵਿੱਚ ਇਸ ਕਟੌਤੀ ਨਾਲ 2000 ਕਰੋੜ ਰੁਪਏ ਤੋਂ ਜ਼ਿਆਦਾ ਝਟਕਾ ਲੱਗਣ ਜਾ ਰਿਹਾ ਹੈ। ਇਸ ਦੇ ਨਾਲ ਹੀ ਖਬਰ ਆ ਰਹੀ ਹੈ ਕਿ ਪੰਜਾਬ ਦੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਅਗਲੇ ਸਾਲ ਤੋਂ 2027 ਦੀਆਂ ਚੋਣਾਂ ਦੀ ਤਿਆਰੀ ਵਿੱਚ ਜੁਟਣ ਵਾਲੀ ਹੈ। ਇਹੋ ਜਿਹੇ ਮੌਕੇ ਸਰਕਾਰ ਨੂੰ ਪੈਸੇ ਦੀ ਸਭ ਤੋਂ ਜ਼ਿਆਦਾ ਲੋੜ ਹੈ, ਪਰ ਕੇਂਦਰ ਸਰਕਾਰ ਦੇ ਇਸ ਤਾਜ਼ਾ ਫੈਸਲੇ ਨਾਲ ਪੰਜਾਬ ਸਰਕਾਰ ਦਾ ਸਾਰਾ ਸਿਸਟਮ ਹੀ ਗੜਬੜ ਹੋ ਜਾਂਦਾ ਹੈ। ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੂੰ ਵੀ ਕਾਫੀ ਜ਼ਿਆਦਾ ਚਿੰਤਤ ਨਜ਼ਰ ਆ ਰਹੇ ਹਨ। ਜਲਦ ਉਹ ਆਪਣੇ ਅਧਿਕਾਰੀਆਂ ਨਾਲ ਮੀਟਿੰਗ ਕਰਦੇ ਹੋਏ ਬਾਰੇ ਮੁਲਾਂਕਣ ਵੀ ਕਰਨਗੇ, ਤਾਂ ਨਵੀਂ ਸਲੈਬ ਸਿਸਟਮ ਨਾਲ ਹੋਣ ਵਾਲੇ ਘਾਟੇ ਦੀ ਭਰਪਾਈ ਹੋਰ ਪਾਸੋਂ ਤੋਂ ਕਰਨ ਦੀ ਕੋਸ਼ਿਸ਼ ਕਰ ਸਕੇ। ਜਾਣਕਾਰੀ ਅਨੁਸਾਰ ਦੇਸ਼ ਵਿੱਚ ਇਸ ਸਮੇਂ ਜੀਐਸਟੀ ਵਿੱਚ ਚਾਰ ਸਲੈਬ ਚੱਲ ਰਹੀਆਂ ਹਨ ਅਤੇ 25%, 12% ਅਤੇ 18% ਤੋਂ ਬਾਅਦ ਸਿੱਧੇ 28% ਦੀ ਸਲੈਬ ਹੈ। ਕੇਂਦਰ ਸਰਕਾਰ ਦੀ 28% ਜੀਐਸਟੀ ਦੀ ਸਲੈਬ ਨੂੰ ਖਤਮ ਕਰਦੇ ਹੋਏ 18% ਦੀ ਸਲੈਬ ਨੂੰ ਹੀ ਰੱਖਣ ਤੇ ਵਿਚਾਰ ਕਰ ਰਹੀ ਹੈ, ਤਾਂ ਕੁਝ ਚੀਜ਼ਾਂ ਤੇ ਸਲੈਬ ਨੂੰ ਘਟਾਉਣ ਦਾ ਵਿਚਾਰ ਕਰ ਰਹੀ ਹੈ ਅਤੇ ਕੇਂਦਰ ਸਰਕਾਰ ਵੱਲੋਂ ਇਸ ਨਵੀਂ ਸਲੈਬ ਸਿਸਟਮ ਨੂੰ ਦੀਵਾਲੀ ਤੋਂ ਦੇਸ਼ ਭਰ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਧੰਨਵਾਦ।